ਸੰਜੀਦਾ ਸਿੰਘ ਮਿੱਟੂ ਵਾਲਾ ਅੱਛੇ ਕਿੱਥੋਂ ਆਇਦਿੱਤੀ ਵੀ ਆਇਆ ਸੀ 10 ਮਾ ਬਣਾਣੇ ਤੋਂ ਆਏ ਨਹੀਂ ਸਾਡ ਗੁੱਡੀਆਂ ਲੈ ਕੇ ਬੱਚਿਆਂ ਵਾਂਗ ਆਇਆ ਹਾਂ ਕਿੱਥੋਂ ਆਇਆ ਸੀ ਦੇਖੋ ਲਾਈਫਲੋਰੀਆ ਅੱਜ ਚైనా ਦੌਰ ਦੇ ਫਰੀਦਪੁਰ ਜਾ ਰਹੇ ਕਿਵੇਂਗੇ ਹੈ ਜਿੰਨਾ ਨੁਕਸਾਨ ਹੋ ਰਿਹਾ ਹੈ ਜੇ ਦੌਰ ਆੜਦੇ ਜੋ ਚੱਲਦੇ ਹੋਏ ਦੌਰ ਦੇ ਅੰਦਰ ਨੇ ਗੱਡੀ ਜਾਂਦੀ ਹੈ ਹੋਟਾ ਰਹਾ ਹੈ ਕਿ ਇਸ ਕਾਪੀਆ ਸਾਡਾ ਲਾਇਆ ਗਿਆ ਵੀ ਇਹ ਵਧੀਆ ਨਹੀਂ ਹੈ ਬਚਾਈ ਕਿੰਨੀ ਲੱਖਾਂ ਦਾ ਹੋ ਰਿਹਾ ਹੈ ਸਰ ਇਹ ਬਹੁਤ ਅਲੱਗ ਦੱਸ ਕਿ ਅੱਜ ਸੀਪੀ ਅਸਲ ਹੋਇਆ ਤੇ ਨੇ ਕੱਲ ਸਵੇਰ ਕੀ ਸੁਭਾ ਕਰਕੇ ਲੱਗੇ ਹਾਂ ਸਰ ਇਸੋ ਬਹੁਤ ਜ਼ਰੂਰੀ ਹੈ ਜੀ ਸਾਡੇ ਕਿੰਨੀ ਚਾਹੀਦੀ ਹੈ ਤੇ ਆਪੇ ਸਰਵਰ ਦੇ ਚ ਕੈਨਡਾ ਡੂਨ ਕਦੀ ਨਹੀਂ ਯੂਜ਼ ਕਰਨਾ ਚਾਹੀਦਾ ਜਿਹੜੀ ਲਿਖਾਈ ਹੋਇਆ ਹੈ ਨਾਡਸ ਪਰ ਪਿਊਰ ਫਲਾਈ ਦਾ ਹੈ ਆਈ ਡੋਟ ਨਾ ਪਰ ਨਹੀਂ ਮੰਨਦੇ ਨਹੀਂ ਲੋਕ ਸਰ ਪੱਤਿਆਂ ਦੇ ਕਹਿੰਦੇ ਸੀ ਅਸੀਂ ਲੈਣੀ ਲੈਣੀ ਜਿਹੜੀ ਆਪਣੇ ਕੋਲ ਲੁਆਈ ਜਾਂਦੀ ਹੈ ਉਹ ਨਹੀਂ ਲੈ ਰਹੇ ਉਹ ਨੂੰ ਲੈਣ ਦੇ ਕਈ ਗੁੱਡੀਆਂ ਲੈ ਕੇ ਆਏ ਤੁਸੀਂ ਤੇ ਆਪ ਚੰਗਲ ਲੈ ਗਏ ਕਿੱਦਾਂ ਹੁਣ ਕਿਹੜੀ ਡੂਨ ਲਾ ਸਰ ਮੈਂ ਕਮਿਸ਼ਨਰੋਂ ਲੈ ਆ ਗਿਆ ਕਿ ਤੁਹਾਨੂੰ ਆਦੇ ਨੜਿਆਂ ਵਾਲੀ ਨੂੰ ਕਿੰਨੇ ਚੱਲਦਾ ਮਾ ਲਈ ਕਰਕੇ ਦਿਖਾਈ ਦਿੰਦਾ ਹਾਂ ਕਿ ਸਾਡੇ ਸਮਾਜ ਦੇ ਵਿੱਚ ਚਾਈਨਾ ਡੋਨ ਨੂੰ ਲੈ ਕੇ ਜਿਹੜਾ ਵਾ ਉਹ ਕਾਫੀ ਆਪਣਾ ਪ੍ਰਚਾਰਨ ਵੀ ਅਵੇਅਰ ਕਰ ਰਿਹਾ ਲੋਕਾਂ ਨੂੰ ਤੇ ਕਿਤੇ ਨਾ ਕਿਤੇ ਆਪਣਾ ਤਹੀ ਵੀ ਸਮਾਜ ਦੇ ਵਿੱਚ ਆਏਗਾ ਕਿ ਰਾਹ ਕਿਨਾਂ ਨੂੰ ਆਉਂਦੇ ਜਾਂਦੇ ਕਿਤੇ ਡੋਨ ਦੇ ਨਾਲ ਮੱਖੀਆਂ ਨੂੰ ਉਹਦੇ ਨਾਲ ਨਾਲ ਜਿਹੜਾ ਵਾ ਕਿ ਜਾਨੀ ਮੰਦਿਆਂ ਨੂੰ ਜਿਹੜਾ ਵਾ ਕੇ ਇਹ ਗਲਾ ਘੁੱਟਿਆ ਜਾਂਦੇ ਆ ਕੋਈ ਵੀ ਨੁਕਸਾਨ ਜਿਹੜਾ ਵਾ ਇਦਾਂ ਸਮਾਜ ਦੇ ਵਿੱਚ ਹੁੰਦਾ ਪਿਆ ਉਸ ਚੀਜ਼ ਨੂੰ ਮੱਦੇ ਨਜ਼ਰ ਰੱਖਦੇ ਹੋਏ ਕਿ ਉਹਦੇ ਸ਼ਿਕਾਰ ਕਰ ਲਓ ਅਸੀਂ ਵੀ ਹੋ ਜਾਂਦੇ ਆ ਕਿਉਂਕਿ ਸਾਰਾ ਸਮਾਜ ਹੀ ਸਾਡਾ ਆਪਾਂ ਪਰਿਵਾਰ ਹੈ ਕਿਤੇ ਨੇ ਸਾਰੇ ਆਪਾਂ ਭੈਣ ਭਰਾਵਾ ਇੱਕ ਦੂਜੇ ਦੀ ਸੇਫਟੀ ਵਾਸਤੇ ਆਪਾਂ ਜਿਹੜਾ ਵਾ ਕੇ ਅੱਜ ਇੱਕ ਛੋਟਾ ਜਿਹਾ ਉਪਰਾਲਾ ਸੋਸਾਇਟੀ ਨੇ ਇਹ ਕੀਤਾ ਵਾ ਕਿ ਜਿਹਦੇ ਨਾਲ ਕੀ ਆਪਣਾ ਉਹਦੇ ਉੱਪਰ ਜਿਹੜਾ ਵਾ ਕੇ ਮੋਟਰਸਾਈਕਲਾਂ ਚੂਰਾਂ ਦੇ ਉੱਪਰ ਇੱਕ ਸ਼ਕੰਜਾ ਟਾਈਪੋਂ ਬਣਾਇਆ ਗਿਆ ਹੈ ਕਿ ਜਿਹਦੇ ਨਾਲ ਵੀ ਕੋਈ ਚਾਈਨਾ ਦੀ ਡੋਰ ਦਾ ਕੋਈ ਵੀ ਢੋਲ ਜਿਹੜੀ ਆ ਉਹ ਆਪਣਾ ਲਾਗੇ ਆਏ ਬੱਜੇਗੀ ਤੇ ਉਹਦੇ ਨਾਲ ਕਿਸੇ ਦੀ ਗਰਦਨ ਤੇ ਜਾਂ ਕਿਸੇ ਵੀ ਚੁੰਨੇ ਬਾਈਕ ਨੂੰ ਕਵਰ ਕਰਨ ਦਾ ਹਜੇ ਫਿਲਹਾਲ ਜਿਹੜਾ ਵਾ ਅਸੀਂ ਸੋਚਦੇ ਜਿਹੜਾ ਵਾ ਉਹਦਾ ਜਿਹੜਾ ਬਣਾਇਆ ਟ੍ਰਾਇਲ ਦੇ ਤੌਰ ਤੇ ਅੱਜ ਜਿਹੜਾ ਵਾ ਉਹ ਆਪਾਂ ਸਾਰਿਆਂ ਦੇ ਵਿੱਚ ਸਮਾਜ ਦੇ ਵਿੱਚ ਆਪਾਂ ਕਰ ਦਿੰਦੇ ਆ ਕਿ ਤਾਂ ਕਿ ਜਿੱਦਾਂ ਜਿੱਦਾਂ ਲੋਕਾਂ ਨੂੰ ਨਾਲ ਅਵੇਲ ਵੀ ਕਰਦੇ ਆ ਕਿ ਕੁਝ ਲੋਕਾਂ ਨੂੰ ਵੀ ਦੱchnਾ ਵੀ ਬਿੰਦਾ ਵਾ ਕਿ ਐਸ ਕਰਕੇ ਆ ਜਿਹੜੀ ਚੀਜ਼ ਆਪਾਂ ਲਗਾਈ ਜਾ ਰਹੀ ਆ ਬਾਕੀ ਜੂ ਜੂ ਆਪਾਂ ਸ਼ਾਇਦ ਆ ਰਿਸਪੌਂਸ ਮਿਲੇਗਾ ਉਦੋਂ ਤਾਈਂ ਆਪਾਂ ਜਿਹੜਾ ਵਾ ਕੇ ਪਿੱਛੇ ਨੂੰ ਵਧਾਈ ਦੇਵਾਂਗੇ ਤੁਹਾਨੂੰ ਤਾਂ ਕਿ ਤੇ ਖੈਰ ਦੇ ਵਿੱਚ ਬੜਾ ਵਧੀਆ ਰਿਸਪੌਂਸ ਮਿਲਿਆ ਵਾ ਤੇ ਬਾਕੀ ਤੁਸੀਂ ਵੀ ਸਾਰਿਆਂ ਨੇ ਨੋਟਿਸ ਕੀਤਾ ਹੀ ਹੋਏਗਾ ਕਿ ਸਾਰੇ ਆਪਣੀ ਮਰਜ਼ੀ ਨਾਲ ਲਵਾ ਰਹੇ ਨੇ ਕਿਸੇ ਨੂੰ ਹਨ ਫੋਰਸਫੁਲੀ ਨਹੀਂ ਕਹਿਣਾ ਪਿਆ ਬਸ ਰਿਕਵੈਸਟ ਕਰੀ ਦੀ ਜੇ ਕਿ ਇਹਨੂੰ ਪਤਾ ਵੀ ਲੱਗਣ ਦੇ ਆ ਦੇਖਦੇ ਹੋਏ ਵੀ ਉਹ ਆਪ ਹੀ ਕਹਿ ਰਹੇ ਨੇ ਕਿ ਸਾਡੇ ਵੀ ਆਵਲਾ ਜਿਹੜਾ ਵਾ ਅਵੇਲ ਵੀ ਕਰਦੇ ਪਏ ਹਾਂ ਜੀ ਸਰ ਅਵੇਲ ਵੀ ਕਰਦੇ ਪਏ ਹਾਂ ਕਿ ਚਾਈਨਾ ਦੀ ਡੋਰਸ ਜਿਹੜਾ ਵਾ ਯੂਜ਼ ਕਰਕੇ ਕੀਤਾ ਜਾਏ ਬਿਲਕੁਲ ਨਾ ਹੀ ਕੀਤਾ ਜਾਏ ਪਰ ਕਿਤੇ ਨਾ ਕਿਤੇ ਜਿਹੜਾ ਵਾ ਕਿ ਸਮਾਜ ਦੇ ਵਿੱਚ ਚਾਈਨਰੀ ਨੂੰ ਜੋ ਜਿਹੜੀ ਇਹ ਕੂਝਨ ਦੀ ਵੀ ਹੈ ਪ੍ਰਸ਼ਾਸਨ ਵੀ ਆਪਣੀ ਜਿਹੜੀ ਡਿਊਟੀ ਨਿਭਾ ਰਿਹਾ ਵਾ ਪਰ ਸਾਨੂੰ ਅਗਰ ਅਸੀਂ ਸਾਰੇ ਜਣੇ ਇਸ ਚੀਜ਼ ਦਾ ਬਾਈਕਾਟ ਕਰਾਂਗੇ ਫਿਰ ਹੀ ਇਹ ਚਾਈਨਾ ਟੋਰ ਨੂੰ ਖਤਮ ਕਰ ਸਕਦੇ ਆ ਉਦਾਂ ਹੀ ਜਿਹੜਾ ਵਾ ਕਿ ਚਾਈਨਾ ਟੋਰ ਨੂੰ ਕਦੀ ਆਪਣੇ ਸਮਾਜ ਤੋਂ ਖਤਮ ਨਹੀਂ ਕਰ ਸਕਦਾ ਕਿੰਨਾ ਕੁ ਚੰਨਾਰੇ ਤੇ ਪਟਿਆਲੇ ਸ਼ਹਿਰ ਦੇ ਜਿਹੜੇ ਹੋਰ ਨੌਜਵਾਨ ਨੇ ਉਹਨਾਂ ਨੇ ਇੱਕ ਚੀਜ਼ ਬਣਾਈ ਹੈ ਜੀ ਉਹਦੇ ਤਹਿਤ ਕੀ ਤਿਆਨਾ ਡੋਰ ਕੋ ਜਿਹੜੀ ਪਹਿਲਾ ਵਿਕਤੂ ਕੀ ਹੈ ਕਿ ਤਾਂ ਇਹਦਾ ਪਤਾ ਨਹੀਂ ਲੱਗਾ ਪਹਿਲੇ ਸਮੇਂ ਚ ਵੇਚੀਏ ਜੋ ਬਾਹਰ ਜਨਤਾ ਕੋਲ ਚਲੀ ਗਈ ਹੈ ਉਹ ਤੋਂ ਕੇ ਪ੍ਰਾਣ ਲਈ ਹੁਣ ਤੇ ਬਿਲਕੁਲ ਤੋਂ ਸਕੰਜਾ ਕਰ ਸਿਆ ਕੋਈ ਅਸੀ ਗੱਲ ਨਹੀਂ ਕਿ ਹੁਣ ਡੋਰੇ ਉੱਤਣ ਵਾਲੀ ਕੋ ਗੰਦਗੀ ਸਾਹਮਣੇ ਆਈ ਤੇ ਇਹਨਾਂ ਨੇ ਇੱਕ ਪ੍ਰਚਾਰਾ ਕੀਤਾ ਵੀ ਆਪਣੇ ਬਣਾ ਕੇ ਪਾਰ ਦਾ ਵਧੀਆ ਦਾ ਰਿਗਾਰਦ ਮੁੱਖ ਕਰਨ ਦਿੱਤੇ ਤੀਸਰਾਂ ਦੇ ਲਾਉਂਦੇ ਨੇ ਕਿ ਜੇ ਕਿਸੇ ਦੇ ਅੱਗੇ ਆ ਵੀ ਜਾਏ ਤੇ ਉਹ ਤਿਆਨਾ ਡੋਰ ਤੋਂ ਬਚਿਆ ਜਾਏ ਨਾ ਨੌਜਵਾਨਾਂ ਦਾ ਬਹੁਤ ਵਧੀਆ ਪ੍ਰਚਾਰਾ ਜੀ ਆਨੰਦ ਦਾ ਜਲੋ ਧੰਨਵਾਦ